ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦ੍ਰਿੜਾਏਂਦਾ ਕੱਟੈ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਕੁੰਭੈ ਬੱਧਾ ਜਲ ਰਹੈ ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨ ਹੋਏ। ਸੋ ਕਉ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਮਰ ਮਰ ਜਨਮੇ ਜਿਨ ਵਿਸਰਿਆ ਜੀਵਨ ਕਾ ਦਾਤਾ। ਪਾਰ ਬ੍ਰਹਮ ਜਨ ਸੇਵਿਆ ਅਨ ਦਿਨ ਰੰਗ ਰਾਤਾ। ਮਰ ਮਰ ਜਨਮੇ ਜਿਨ ਵਿਸਰਿਆ ਜੀਵਨ ਕਾ ਦਾਤਾ।
ਪਾਰ ਬ੍ਰਹਮ ਜਨ ਸੇਵਿਆ, ਅਨਦਿਨ ਰੰਗ ਰਾਤਾ। ਸ਼ਾਂਤ ਸਹਿਜ ਆਨੰਦ ਕਨਾ, ਪੂਰਨ ਭਈ ਆਸ। ਸੁਖ ਪਾਇਆ ਹਰ ਸਾਧ ਸੰਗ, ਸਿਮਰਤ ਗੁਣ ਤਾਸ। ਰਹਾਉ। ਸੁਣੋ ਸੁਆਮੀ ਅਰਦਾਸ ਜਨ, ਤੁਮ ਅੰਤਰ ਜਾਮੀ। ਥਾਨ ਤਨੰਤਰ ਰਵ ਰਹੇ, ਨਾਨਕ ਕੇ ਸੁਆਮੀ। ਸੁਣ ਸੁਆਮੀ ਅਰਦਾਸ ਜਨ, ਤੁਮ ਅੰਤਰ ਜਾਮੀ। ਥਾਨ ਤਨੰਤਰ ਰਵ ਰਹੇ, ਨਾਨਕ ਕੇ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਗੁਰਦੁਆਰਾ ਸਾਹਿਬ ਹਰ ਰੋਜ਼ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਬੜੇ ਪਿਆਰ ਦੇ ਨਾਲ ਪਹੁੰਚਦੇ ਆ ਤੇ ਗੁਰਬਾਣੀ ਸਰਵਣ ਕਰਦੇ ਆ ਬੜੇ ਪਿਆਰ ਦੇ ਨਾਲ। ਫਿਰ ਹੁਕਮਨਾਮਾ ਸਾਹਿਬ ਬੜੇ ਪਿਆਰ ਦੇ ਨਾਲ ਸੰਗਤਾਂ ਸਰਵਣ ਕਰਦੀਆਂ ਨੇ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। 819 ਅੰਗ ਦੇ ਉੱਤੇ ਸੁਭਾਇਮਾਨ ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਮਰ ਮਰ ਜਨਮੇ ਜਿਨ ਵਿਸਰਿਆ ਜੀਵਨ ਕਾ ਦਾਤਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਬੰਦਾ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਨਾ, ਕਹਿੰਦੇ ਉਹ ਰੋਜ਼ ਮਰਦਾ ਜੰਮਦਾ ਮਰਦਾ ਜੰਮਦਾ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ ਨਾ, ਜੀਵਨ ਕਾ ਦਾਤਾ, ਜਿਹੜਾ ਜੀਵਨ ਦੇਣ ਵਾਲਾ ਪਰਮਾਤਮਾ ਹੈ, ਜਿਹਦੇ ਕਰਕੇ ਅਸੀਂ ਸਾਰੇ ਚੱਲੇ ਫਿਰਦੇ ਹਾਂ, ਜੇ ਅਸੀਂ ਉਸ ਨੂੰ ਭੁੱਲ ਜਾਂਗੇ ਨਾ, ਗੁਰੂ ਸਾਹਿਬ ਕਹਿੰਦੇ ਅੰਦਰੋਂ ਮਰ ਗਿਆ ਤੂੰ। ਜਿਵੇਂ ਰਾਵਣ ਦੇ ਬਾਬਤ ਸ਼ਬਦ ਆਉਂਦੇ ਨੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹਨੇ ਪ੍ਰੀਤ ਨਹੀਂ ਪਾਈ। ਕਹਿੰਦੇ ਗੁਰੂ ਸਾਹਿਬ ਕਹਿੰਦੇ ਸਾਡੀਆਂ ਨਜ਼ਰਾਂ 'ਚ ਐਂ ਲੱਗਦਾ ਕਿ ਮਰਿਆ ਹੋਇਆ ਤੁਰਿਆ ਫਿਰਦਾ। ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਐ ਕਿ ਜਿਹੜਾ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ ਨਾ, ਮਰ ਮਰ ਜਨਮੈ ਜਿਨ ਵਿਸਰਿਆ, ਕਹਿੰਦੇ ਉਹ ਰੋਜ਼ ਮਰਦਾ ਜੰਮਦਾ ਮਰਦਾ ਜੰਮਦਾ, ਜਿਹੜਾ ਪਰਮਾਤਮਾ ਨੂੰ ਭੁੱਲ ਜਾਂਦਾ। ਜੀਵਨ ਕਾ ਦਾਤਾ, ਜਿਹੜਾ ਜੀਵਨ ਦੇਣ ਵਾਲਾ ਦਾਤਾ ਹੈ ਪਰਮਾਤਮਾ, ਜੇ ਅਸੀਂ ਉਹਨੂੰ ਭੁੱਲ ਜਾਂਗੇ ਤਾਂ ਸਾਡਾ ਵੀ ਹਾਲ ਇਹੀ ਹੋਣਾ। ਪਾਰ ਬ੍ਰਹਮ ਜਨ ਸੇਵਿਆ ਅਨ ਦਿਨ ਰੰਗ ਰਾਤਾ। ਕਹਿੰਦੇ ਜਿਹਨੇ ਪਰਮਾਤਮਾ ਨੂੰ ਸਿਮਰ ਲਿਆ ਨਾ, ਸੇਵਿਆ ਦਾ ਭਾਵ ਹੁੰਦਾ ਸਿਮਰ ਲੈਣਾ, ਪਾਰ ਬ੍ਰਹਮ ਦਾ ਭਾਵ ਹੁੰਦਾ ਪਰਮਾਤਮਾ। ਕਹਿੰਦੇ ਜਿਹਨੇ ਉਸ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ, ਰਾਮ ਨੂੰ ਜਿਹਨੇ ਸਿਮਰ ਲਿਆ ਨਾ, ਅਨ ਦਿਨ ਰੰਗ ਰਾਤਾ, ਅਨ ਦਿਨ, ਦਿਨ ਤੇ ਰਾਤ ਉਹਦੀ ਜ਼ਿੰਦਗੀ ਦੇ ਵਿੱਚ ਰੰਗ ਚੜਿਆ ਰਹਿੰਦਾ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਫਰਮਾਨ ਕਰਦੇ ਆ ਕਿ ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਕਿ ਜੇ ਅਸੀਂ ਗੁਰੂ ਦੇ ਨਾਲ ਲੱਗਾਂਗੇ ਨਾ, ਗੁਰੂ ਦਾ ਰੰਗ ਫਿਰ ਹੌਲੀ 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 ਉਹ ਰੰਗ ਚੜ ਜਾਣਾ। ਉਹ ਰੰਗ ਚੜਨਾ ਉਦੋਂ ਹੈ ਜਦੋਂ ਉਸ ਪਰਮਾਤਮਾ ਨੂੰ ਸਿਮਰਿਆ ਜਾਣਾ। ਜੇ ਪਰਮਾਤਮਾ ਨੂੰ ਨਹੀਂ ਸਿਮਰਾਂਗੇ, ਉਹਨੂੰ ਨਹੀਂ ਯਾਦ ਕਰਾਂਗੇ, ਉਹਨੂੰ ਨਹੀਂ, ਜੇ ਉਹਨੂੰ ਭੁੱਲੇ ਗਏ ਫੇਰ ਨਹੀਂ ਰੰਗ ਚੜਨਾ। ਕਹਿੰਦੇ ਜਿੱਦੇ ਰੰਗ ਚੜ ਜਾਣਾ ਫਿਰ ਉਹਨੂੰ ਛੱਡਾਂਗੇ ਨਹੀਂ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਗੱਲ ਕਰਦੇ ਆ ਨਾ, ਰਤੇ ਇਸ਼ਕ ਖੁਦਾਈ ਰੰਗ ਦੀਦਾਰ ਕੇ, ਜਿਹੜੇ ਪਰਮਾਤਮਾ ਦੇ ਵਿੱਚ ਰੰਗੇ ਹੁੰਦੇ ਆ ਉਹਨਾਂ ਦੇ ਬਾਬਤ ਕਹਿੰਦੇ ਆ ਰਤੇ ਇਸ਼ਕ ਖੁਦਾਏ, ਜਿਹੜਾ ਪਰਮਾਤਮਾ ਦੇ ਨਾਲ ਇਸ਼ਕ ਕਰਦਾ ਬੰਦਾ, ਪਰਮਾਤਮਾ ਦੇ ਨਾਲ ਪਿਆਰ ਕਰਦਾ ਜਿਹੜਾ ਬੰਦਾ, ਉਹਦੇ ਬਾਬਤ ਕਹਿੰਦੇ ਆ ਰਤੇ ਇਸ਼ਕ ਖੁਦਾਈ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀ। ਕਹਿੰਦੇ ਜਿਹੜਿਆਂ ਦੇ ਜ਼ਿੰਦਗੀ ਦੇ ਵਿੱਚੋਂ ਪਰਮਾਤਮਾ ਭੁੱਲ ਜਾਂਦਾ ਨਾ, ਕਹਿੰਦੇ ਉਹ ਇਸ ਧਰਤੀ ਦੇ ਉੱਤੇ ਭਾਰ ਹੁੰਦੇ ਨੇ।
ਤੇ ਇਹੀ ਗੱਲ ਸਾਨੂੰ ਸਮਝਾ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਪਾਰ ਬ੍ਰਹਮ ਜਨ ਸੇਵਿਆ ਅਨ ਦਿਨ ਰੰਗ ਰਾਤਾ। ਉਹ ਅਨ ਦਿਨ ਤੇ ਰਾਤ ਉਸ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ, ਜਿਹਨੂੰ ਇੱਕ ਵਾਰੀ ਪਰਮਾਤਮਾ ਦੇ ਨਾਲ ਜੁੜਨ ਦੀ ਜਾਚ ਆ ਗਈ। ਸ਼ਾਂਤ ਸਹਿਜ ਆਨੰਦ ਘਨਾ ਪੂਰਨ ਭਈ ਆਸ। ਹੁਣ ਬੰਦੇ ਨੇ ਆਖਿਆ ਕਿ ਜੇ ਅਸੀਂ ਪਰਮਾਤਮਾ ਨੂੰ ਯਾਦ ਕਰਾਂਗੇ ਮਿਲੂਗਾ ਕੀ ਸਾਨੂੰ? ਹਰ ਇੱਕ ਦੇ ਬੰਦੇ ਦੇ ਅੰਦਰ ਇਹੀ ਸਵਾਲ ਹੁੰਦੇ ਆ ਨਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਜੇ ਪਰਮਾਤਮਾ ਦੇ ਨਾਲ ਜੁੜੋਗੇ ਨਾ, ਸ਼ਾਂਤ ਭਾਵ ਕਿ ਉਹਨਾਂ ਦੇ ਅੰਦਰ ਸ਼ਾਂਤੀ ਬਣ ਜਾਣੀ ਹੈ, ਉਹਨਾਂ ਦੇ ਅੰਦਰ ਠੰਡਕ ਪੈ ਜਾਣੀ ਹੈ। ਸ਼ਾਂਤ ਸਹਿਜ ਸਹਿਜ ਅਵਸਥਾ ਦੇ ਵਿੱਚ ਆ ਜਾਣਗੇ। ਆਨੰਦ ਘਨਾ, ਥੋੜਾ ਆਨੰਦ ਨਹੀਂ, ਬਹੁਤ ਜ਼ਿਆਦਾ ਆਨੰਦ ਆ ਜਾਣਾ। ਘਣਾ ਦਾ ਭਾਵ ਹੁੰਦਾ ਸੰਘਣਾ, ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਵੀ ਆ ਜਾਣਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਹਿਜ ਅਡੋਲਤਾ ਵੀ ਆ ਜਾਣੀ ਹੈ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਨੰਦ ਵੀ ਆ ਜਾਣਾ। ਪੂਰਨ ਭਈ ਆਸ, ਕਿ ਜਿਹੜੀ ਉਹਨਾਂ ਦੇ ਅੰਦਰ ਆਸ ਬਣੀ ਹੋਈ ਆ ਨਾ, ਚੰਗੀ ਆਸ ਹੋਵੇ, ਕਹਿੰਦੇ ਉਹ ਚੰਗੀ ਆਸ ਵੀ ਫਿਰ ਪੂਰੀ ਕਰ ਦਿੰਦਾ ਪਰਮਾਤਮਾ। ਕਦੋਂ? ਜਦੋਂ ਕਹਿੰਦੇ ਅਸੀਂ ਉਸ ਪਰਮਾਤਮਾ ਨੂੰ ਸਿਮਰਾਂਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਉ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਕਹਿੰਦੇ ਫਿਰ ਉਹਨੇ ਪਰਮਾਤਮਾ ਨੇ ਸਾਨੂੰ ਰੱਖ ਲੈਣਾ। ਤੇ ਗੁਰੂ ਸਾਹਿਬ ਕਹਿੰਦੇ ਸ਼ਾਂਤ ਸਹਿਜ ਆਨੰਦ ਕਨਾ ਪੂਰਨ ਭਈ ਆਸ। ਕਹਿੰਦੇ ਉਹਦੀਆਂ ਆਸਾਂ ਵੀ ਪੂਰੀਆਂ ਹੋ ਜਾਂਦੀਆਂ ਨੇ। ਤੇ ਜੇ ਅਸੀਂ ਦੁਨਿਆਵੀ ਤੌਰ ਤੇ ਗੱਲ ਕਰੀਏ ਨਾ, ਦੁਨਿਆਵੀ ਤੌਰ ਤੇ ਬੰਦੇ ਦੀਆਂ ਆਸਾਂ ਨਹੀਂ ਪੂਰੀਆਂ ਹੁੰਦੀਆਂ, ਪਰ ਜਦੋਂ ਅਸੀਂ ਪਰਮਾਤਮਾ ਦੇ ਲੜ ਲੱਗ ਜਾਂਗੇ, ਜੇ ਪਰਮਾਤਮਾ ਦੇ ਲੜ ਲੱਗ ਗਏ, ਬਾਬਾ ਫਰੀਦ ਸਾਹਿਬ ਕਹਿੰਦੇ ਆ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੋਹ ਪਿਰ ਦੇਖਣ ਕੇ ਆਸ। ਕਹਿੰਦੇ ਅਜੇ ਮੇਰੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਆਸ ਹੈ। ਜੇ ਪਰਮਾਤਮਾ ਨੂੰ ਮਿਲਣ ਦੀ ਆਸ ਬੰਦੇ ਦੇ ਅੰਦਰ ਹੋਵੇ, ਉਹ ਪੂਰੀ ਹੋ ਜਾਂਦੀ ਹੈ। ਦੁਨਿਆਵੀ ਆਸਾਂ ਜਿਹੜੀਆਂ ਨੇ ਉਹ ਤੇ ਅੱਜ ਇੱਕ ਪੂਰੀ ਹੋ ਗਈ, ਕੱਲ ਨੂੰ ਇੱਕ ਹੋਰ ਖੜੀ ਹੁੰਦੀ ਹੈ ਆਸ ਕਿ ਮੈਨੂੰ ਹੁਣ ਆਹ ਮਿਲ ਜੇ, ਮੈਨੂੰ ਹੁਣ ਆਹ ਮਿਲ ਜੇ। ਦੁਨਿਆਵੀ ਆਸਾਂ ਦੀ ਗੱਲ ਛੱਡ ਦਿਓ, ਪਰਮਾਤਮਾ ਨੂੰ ਮਿਲਣ ਦੀ ਆਸ ਬਣਾ ਲਿਓ, ਕਹਿੰਦੇ ਪੂਰੀ ਹੋ ਜਾਣੀ। ਸੁੱਖ ਪਾਇਆ ਹਰ ਸਾਧ ਸੰਗ ਸਿਮਰਤ ਗੁਣਤਾਸ। ਆ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਨੂੰ ਜਦੋਂ ਯਾਦ ਕੀਤਾ ਜਾਂਦਾ ਹੈ, ਉਦੋਂ ਕਹਿੰਦੇ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਸੁੱਖ ਪਾਇਆ ਹਰ ਸਾਧ ਸੰਗ ਸਿਮਰਤ ਗੁਣਤਾਸ।
ਕੱਲਾ ਸਾਧ ਸੰਗਤ ਦੇ ਵਿੱਚ ਬੈਠਣ ਦੇ ਨਾਲ ਨਹੀਂ, ਕਹਿੰਦੇ ਪਰਮਾਤਮਾ ਦਾ ਨਾਮ ਵੀ ਸਿਮਰਨਾ ਪੈਣਾ। ਉਹ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਫਿਰ ਗੁਣਾਂ ਦਾ ਖਜ਼ਾਨਾ ਮਿਲ ਜਾਂਦਾ। ਪਰਮਾਤਮਾ ਜਿਹੜਾ ਗੁਣਾਂ ਦਾ ਸਾਗਰ ਹੈ, ਤੇ ਗੁਣਾਂ ਦਾ ਸਾਗਰ, ਉਹਦੇ ਵਿੱਚੋਂ ਕੁਝ ਗੁਣ ਸਾਨੂੰ ਵੀ ਮਿਲ ਜਾਣਗੇ। ਸੁਖ ਪਾਇਆ ਹਰ ਸਾਧ ਸੰਗ ਸਿਮਰਤ ਗੁਣਤਾਸ, ਤੇ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ ਤੇ ਖਜ਼ਾਨਾ ਮਿਲ ਜਾਣਾ ਗੁਣਾਂ ਦਾ। ਜਿਹੜੇ ਗੁਣ ਇਹ ਮਿਲ ਜਾਂਦੇ ਆ, ਫਿਰ ਕਦੇ ਗੁਣ ਖਤਮ ਨਹੀਂ ਹੁੰਦੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਕਹਿੰਦੇ ਉਹ ਗੁਣ ਫਿਰ ਘਟਦੇ ਨਹੀਂ, ਉਹ ਤੇ ਵੱਧਦੇ ਜਾਂਦੇ ਆ, ਵੱਧਦੇ ਜਾਂਦੇ ਆ। ਜੇ ਇੱਕ ਗੁਣ ਪਰਮਾਤਮਾ ਕੋਲੋਂ ਮਿਲ ਗਿਆ, ਇਹ ਸਮਝ ਲਿਓ ਕਿ ਹੁਣ ਉਹ ਗੁਣਾਂ ਦੀ ਖਾਨ ਮਿਲ ਗਈ, ਉਹਦੇ ਵਿੱਚੋਂ ਫਿਰ ਕਦੇ ਘਾਟਾ ਨਹੀਂ ਪੈਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਸੁਣ ਸੁਆਮੀ ਅਰਦਾਸ ਜਨ ਤੁਮ ਅੰਤਰਜਾਮੀ, ਕਿ ਸੱਚੇ ਪਾਤਸ਼ਾਹ ਤੁਸੀਂ ਮੇਰੀ ਅਰਦਾਸ ਸੁਣ ਲਓ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਅੱਗੇ। ਕੀ ਕਹਿੰਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ? ਯਕ ਅਰਜ ਗੁਪਤਮ ਪੇਸ ਤੂੰ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਰਮਾਤਮਾ ਦੇ ਅੱਗੇ ਅਰਦਾਸ ਕਿਉਂ ਕਰੀ? ਆਖਿਆ ਤੁਸੀਂ ਬਹੁਤ ਵੱਡੇ ਹੋ। ਯਕ ਅਰਜ ਗੁਪਤਮ ਪੇਸ ਤੂੰ ਦਰਗੋਸ ਕੁਨ ਕਰਤਾਰ। ਕਰਤਾਰ ਦਾ ਭਾਵ ਪਰਮਾਤਮਾ, ਹੱਕਾ ਕਬੀਰ, ਹੱਕਾ ਦਾ ਭਾਵ ਹੁੰਦਾ ਸੱਚਾ, ਕਬੀਰ ਦਾ ਭਾਵ ਹੁੰਦਾ ਵੱਡਾ, ਕਿ ਤੁਸੀਂ ਬਹੁਤ ਸੱਚੇ ਹੋ ਤੇ ਤੁਸੀਂ ਬਹੁਤ ਵੱਡੇ ਹੋ ਤੇ ਤੁਸੀਂ ਬਹੁਤ ਅੰਤਰਜਾਮੀ ਹੋ, ਮੈਂ ਤੁਹਾਡੇ ਅੱਗੇ ਤਾਂ ਅਰਦਾਸ ਕਰਦਾ। ਇੱਥੇ ਵੀ ਅਸੀਂ ਗੁਰੂ ਨੂੰ ਵੱਡਾ ਸਮਝਣਾ ਕਿ ਗੁਰੂ ਬਹੁਤ ਮਹਾਨ ਹੈ, ਉਹਦੇ ਅੱਗੇ ਅਸੀਂ ਅਰਦਾਸ ਕਰੀਏ। ਸੁਣ ਸੁਆਮੀ ਅਰਦਾਸ ਜਨ। ਤੇ ਜਦੋਂ ਅਸੀਂ ਜਨ ਬਣ ਕੇ, ਸੇਵਕ ਬਣ ਕੇ, ਗੋਲੇ ਬਣ ਕੇ ਅਰਦਾਸ ਕਰਾਂਗੇ, ਫਿਰ ਉਹ ਅਰਦਾਸ ਸਾਡੀ ਪਰਮਾਤਮਾ ਦੇ ਦਰ ਤੇ ਪੂਰੀ ਹੋ ਜਾਣੀ ਹੈ। ਸੁਣ ਸੁਆਮੀ ਅਰਦਾਸ ਜਨ ਤੁਮ ਅੰਤਰਜਾਮੀ, ਤੁਸੀਂ ਸੱਚੇ ਪਾਤਸ਼ਾਹ ਅੰਤਰਜਾਮੀ ਹੋ, ਸਾਡੇ ਅੰਦਰ ਦੀ ਜਾਣਦੇ ਹੋ। ਘਟ ਘਟ ਮੈਂ ਹਰ ਜੋ ਵਸੈ, ਸੰਤਨ ਕਹੇ ਪੁਕਾਰ। ਤੇ ਤੁਸੀਂ ਸਾਡੇ ਦਿਲਾਂ ਦੇ ਵਿੱਚ ਵਸ ਰਹੇ ਹੋ ਤੇ ਤੁਸੀਂ ਸਾਡੇ ਦਿਲਾਂ ਦੀ ਵੀ ਜਾਣਦੇ ਹੋ। ਥਾਨ ਥਨੰਤਰ ਰਵ ਰਹੇ ਨਾਨਕ ਕੇ ਸੁਆਮੀ। ਕਹਿੰਦੇ ਜਿਹੜਾ ਉਹ ਪਰਮਾਤਮਾ ਹੈ, ਉਹ ਤੇ ਕਹਿੰਦੇ ਹਰ ਇੱਕ ਦੇ ਹਿਰਦੇ ਦੇ ਵਿੱਚ ਥਾਨ ਥਨੰਤਰ ਰਵ ਰਹੇ ਨਾਨਕ ਕੇ ਸੁਆਮੀ। ਕਹਿੰਦੇ ਉਹ ਪਰਮਾਤਮਾ ਹਰ ਇੱਕ ਦੇ ਅੰਦਰ ਧੜਕ ਰਿਹਾ ਤੇ ਹਰ ਇੱਕ ਦੇ ਅੰਦਰ ਵਸ ਰਿਹਾ। ਬਸ ਆਪਣੇ ਅੰਦਰ ਵਸਦੇ ਨੂੰ ਵੇਖੀਏ, ਜਿੱਦੇ ਆਪਣੇ ਅੰਦਰ ਨੂੰ ਵੇਖ ਲਿਆ ਨਾ, ਉਹਦੇ ਅਸੀਂ ਪਰਮਾਤਮਾ ਨੂੰ ਵੇਖ ਲਾਂਗੇ, ਤੇ ਜਿੱਦੇ ਪਰਮਾਤਮਾ ਨੂੰ ਵੇਖ ਲਿਆ, ਉਹਦੇ ਸਾਡੀ ਅਰਦਾਸ ਵੀ ਪੂਰੀ ਹੋ ਜਾਣੀ ਹੈ। ਤੇ ਅਜੇ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਵੇਖਿਆ ਤੇ ਬਾਹਰੇ ਵੇਖਦੇ ਫਿਰਦੇ ਆ। ਜਿੱਦੇ ਆਪਣੇ ਆਪ ਨੂੰ ਵੇਖ ਲਿਆ, ਉਹਦੇ ਸਾਡੀ ਅਰਦਾਸ ਪਰਮਾਤਮਾ ਦੇ ਦਰ ਤੇ ਪੂਰੀ ਹੋ ਜਾਣੀ ਹੈ। ਸੁਣ ਸੁਆਮੀ ਅਰਦਾਸ ਜਨ ਤੁਮ ਅੰਤਰਜਾਮੀ। ਥਾਨ ਥਨੰਤਰ ਰਵ ਰਹੇ, ਨਾਨਕ ਕੀ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।